ਵਿਦੇਸ਼ ਦੇ ਵਿੱਚ PR ਦਵਾਉਣ ਨੂੰ ਲੈ ਕੇ ਲੱਖਾਂ ਦੀ ਹੋਈ ਠੱਗੀ। ਆਹ ਸੁਣੋ ਠੱਗੀ ਦੇ ਸ਼ਿਕਾਰ ਹੋਏ ਲੋਕਾਂ ਦੀ ਦਰਦ ਕਹਾਣੀ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਏ ਦਿਨ ਬਹੁਤ ਸਾਰੀਆਂ ਖਬਰਾਂ ਜਿਹੜੀਆਂ ਨੇ ਉਹ ਫੇਕ ਏਜੰਟਾਂ ਦੀ ਜ਼ਿੰਦਗੀ ਦੇ ਨਾਲ ਤੇ ਉਹਨਾਂ ਫੇਕ ਏਜੰਟਾਂ ਨੇ ਕਿਹਨਾਂ ਕਿਹਨਾਂ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ, ਇਹ ਸਾਰੀਆਂ ਖਬਰਾਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ, ਪ੍ਰਿੰਟ ਮੀਡੀਆ ਦੇ ਉੱਪਰ ਵੇਖਦੇ ਹੋ ਔਰ ਪੜ੍ਹਦੇ ਹੋ। ਲੇਕਿਨ ਦੋਸਤੋ, ਲੱਖਾਂ ਰੁਪਈਆ ਲਗਾ ਕੇ ਆਪਾਂ ਵਿਦੇਸ਼ ਦੀ ਧਰਤੀ ਤੇ ਜਾਂਦੇ ਹਾਂ ਤਾਂ ਕਿ ਸਾਡਾ ਤੇ ਸਾਡੇ ਬੱਚਿਆਂ ਦਾ ਭਵਿੱਖ ਜਿਹੜਾ ਉਹ ਉਜਵਲ ਹੋ ਸਕੇ। ਲੇਕਿਨ ਅਜਿਹੇ ਪਰਿਵਾਰ ਦੀ ਇੱਕ ਦਰਦ ਕਹਾਣੀ ਜਿਹੜੀ ਹੈ ਉਹ ਇਹਨਾਂ ਦਿਨਾਂ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਬਾਹਰ ਜਾਣ ਵਾਸਤੇ ਲੋਕ ਜਿਹੜੇ ਨੇ ਆਪਣੀਆਂ ਜ਼ਮੀਨਾਂ, ਘਰ ਤੱਕ, ਗਹਿਣੇ ਤੱਕ ਵੇਚ ਦਿੰਦੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਬਾਹਰ ਚਲੇ ਜਾਈਏ ਔਰ ਜਾ ਕੇ ਖੂਬ ਡਾਲਰ ਕਮਾਈਏ। ਲੇਕਿਨ ਜਦੋਂ ਆਪਾਂ ਨਕਲੀ ਏਜੰਟਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਦਾ ਸ਼ਿਕਾਰ ਹੁੰਦੇ ਆ ਤਾਂ ਫਿਰ ਸਾਡੀਆਂ ਨਜ਼ਰਾਂ ਦੇ ਸਾਹਮਣੇ ਸਿਰਫ ਤਾਂ ਸਿਰਫ ਜਹਾਜ਼ ਨਜ਼ਰ ਆਉਂਦੇ ਨੇ ਔਰ ਵਿਦੇਸ਼ਾਂ ਦੀਆਂ ਸੜਕਾਂ, ਉੱਥੇ ਦੇ ਲੋਕ, ਰਹਿਣ ਸਹਿਣ, ਵੱਡੀਆਂ ਗੱਡੀਆਂ, ਵੱਡੇ ਵੱਡੇ ਮੋਬਾਈਲ ਫੋਨ, ਮਤਲਬ ਸ਼ਾਹੀ ਠਾਠ ਵਾਲੀ ਜ਼ਿੰਦਗੀ ਉਸੇ ਦਿਨ ਤੋਂ ਹੀ ਸਾਡੀਆਂ ਅੱਖਾਂ ਦੇ ਸਾਹਮਣੇ ਘੁੰਮਣ ਲੱਗ ਪੈਂਦੀ ਹੈ ਜਿਸ ਦਿਨ ਆਪਾਂ ਏਜੰਟ ਦੀਆਂ ਗੱਲਾਂ ਦੇ ਵਿੱਚ ਆਪਣੇ ਆਪ ਨੂੰ ਪਾ ਲਿਆ। ਏਜੰਟ, ਲਓ ਜੀ, ਹਫ਼ਤੇ ਦੇ ਵਿੱਚ ਵਿੱਚ ਹੀ ਸਾਰਾ ਕੁਝ ਹੋ ਜਾਏਗਾ, ਤੁਸੀਂ ਪੈਸੇ ਜਮ੍ਹਾਂ ਕਰਾਓ, ਤੁਹਾਨੂੰ 15 ਦਿਨਾਂ ਵਿੱਚ ਟਿਕਟ ਔਰ ਉਸ ਤੋਂ ਬਾਅਦ ਜਾਂਦਿਆਂ ਦੀ ਤੁਹਾਡੀ PR ਹੋ ਜਾਏਗੀ। ਅਜਿਹੀਆਂ ਗੱਲਾਂ ਕਰਦੇ ਨੇ, ਅਜਿਹੀਆਂ ਸਕ੍ਰਿਪਟਸ ਬਣਾਉਂਦੇ ਨੇ, ਬਣਾ ਕੇ ਸਾਡੇ ਅੱਗੇ ਪੇਸ਼ ਕਰਦੇ ਨੇ ਔਰ ਅਸੀਂ ਇੱਕਦਮ ਉਹਨਾਂ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਦਾ ਸ਼ਿਕਾਰ ਹੋ ਜਾਂਦੇ ਹਾਂ। ਫਿਰ ਦੋਸਤੋ ਕੀ ਹੁੰਦਾ ਹੈ, ਇੱਕ ਸੋਸ਼ਲ ਮੀਡੀਆ ਤੇ ਖਬਰ ਵੀ ਵਾਇਰਲ ਹੋ ਰਹੀ ਹੈ ਕਿ ਕੈਨੇਡਾ ਦੇ ਵਿੱਚ PR ਦਵਾਉਣ ਦਾ ਝਾਂਸਾ ਦੇ ਕੇ 29 ਲੱਖ ਰੁਪਏ ਜਿਹੜੇ ਹੈ ਉਹ ਪਤਾ ਨਹੀਂ ਕਿੱਥੇ ਗਏ ਕਿੱਥੇ ਨਹੀਂ। ਉਹ ਲੋਕ ਠੱਗੇ ਠੱਗੇ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਆ। ਤਿੰਨਾਂ ਦੇ ਖਿਲਾਫ ਜਿਹੜਾ ਮਾਮਲਾ ਹੈ ਉਹ ਦਰਜ ਹੈ। ਤੁਸੀਂ ਦੱਸੋ ਕਿ ਇਸ ਪਰਿਵਾਰ ਨੇ ਇੰਨੇ ਪੈਸੇ ਪਤਾ ਨਹੀਂ ਕਿਸ ਤਰ੍ਹਾਂ ਇਕੱਠੇ ਕੀਤੇ ਆ, ਕਿਸ ਤਰ੍ਹਾਂ ਕਿਹਦੇ ਕੋਲੋਂ ਉਧਾਰੇ ਲਏ ਆ, ਵਿਆਜੂ ਲਏ ਆ, ਘਰ ਬਾਰ ਗਹਿਣੇ ਤੇ ਰੱਖਿਆ ਹੋਏਗਾ। ਔਰ ਇਹ ਮੈਂ ਦੱਸ ਦਿਆਂ ਕਿ ਇਹ ਕੁੱਲ ਗੜੀ ਦੇ ਅਧੀਨ ਆਉਂਦੇ ਪਿੰਡ ਨਵਾਂ ਪੁਰਬਾ ਦੀ ਇਹ ਜਿਹੜੀ ਸਾਰੀ ਇਹ ਖਬਰ ਹੈ। ਔਰ ਜਿੱਥੇ ਕਿ ਉਹੀ PR ਦਵਾਉਣ ਦੇ ਝਾਂਸੇ ਵਿੱਚ 29 ਲੱਖ ਰੁਪਏ ਦਾ ਸ਼ਿਕਾਰ ਹੋ ਗਿਆ ਇਹ ਨੌਜਵਾਨ। ਔਰ ਕੁੱਲਾਗੜ੍ਹੀ ਪੁਲਿਸ ਨੇ ਦੋ ਔਰਤਾਂ ਸਮੇਤ ਇੱਕ ਵਿਅਕਤੀ ਦੇ ਖਿਲਾਫ ਇਹ ਮਾਮਲਾ ਦਰਜ ਕਰ ਲਿਆ। ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਪਹਿਲਾਂ ਤਾਂ ਨਕਲੀ ਏਜੰਟ ਜੈਂਟਸ ਹੋਇਆ ਕਰਦੇ ਸਨ, ਹੁਣ ਉਹਨਾਂ ਦਾ ਸਾਥ ਦੇਣ ਵਾਸਤੇ ਲੇਡੀਜ਼ ਵੀ ਉੱਤਰ ਆਈਆਂ ਨੇ। ਬੜੇ ਬੜੇ ਸੋਹਣੇ ਸੋਹਣੇ ਦਫ਼ਤਰ ਬਣਾ ਕੇ ਅਜਿਹਾ ਆਕਰਸ਼ਿਤ ਦਾ ਕੇਂਦਰ ਬਣਾਉਂਦੇ ਨੇ ਇਹ ਲੋਕ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਜਾਣ ਦੇ ਚਾਹਵਾਨ ਹੁੰਦੇ ਆ, ਉਹ ਜਿਹੜੇ ਆ ਇਹਨਾਂ ਦੀਆਂ ਗੱਲਾਂ ਦਾ ਸ਼ਿਕਾਰ ਬਣ ਜਾਂਦੇ ਨੇ। ਹੁਣ ਦੇਖਣਾ ਹੈ ਕਿ ਇਸ ਪਰਿਵਾਰ ਨੂੰ ਆਖਰ ਇਨਸਾਫ ਮਿਲੇਗਾ ਕਿ ਉਹ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਕੀ ਕਰਨਗੇ। ਮਤਲਬ ਜਿਸ ਤਨ ਲਾਗੀ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਸੋ ਇਸ ਕਰਕੇ ਕਿਸੇ ਵੀ ਵਿਦੇਸ਼ ਦੀ ਯਾਤਰਾ ਤੇ ਜਾਣ ਤੋਂ ਪਹਿਲਾਂ ਸਾਨੂੰ ਮਤਲਬ ਉਹਨਾਂ ਬਾਰੇ ਚੰਗੀ ਤਰ੍ਹਾਂ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।